ਜੇ ਆ ਬੰਦਾ ਉਂਗਲ ਲਾਣਾ ਚੱਕਦਾ ਆਪਾਂ ਸਿਰ ਚੱਕਣ ਜੋਗੇ ਨਹੀਂ ਹੋਣਾ ਸੀ ਤੇ ਇਹਦੇ ਜਿਹੜੇ ਥੋੜੇ ਚੱਕੀ ਫਿਰਦੇ ਉਹਨਾਂ ਦੀ ਗੱਲ ਮੈਂ ਬਾਅਦ ਚ ਕਰਦਾ ਪਰ ਅੱਜ ਦੀ ਪੋਸਟ ਦੇ ਵਿੱਚ ਤੁਹਾਨੂੰ ਮੈਂ ਬਾਬੇ ਨਾਨਕ ਦੇ ਸਭ ਤੋਂ ਵੱਡੇ ਪੈਰੋਕਾਰ ਨਾਲ ਵੀ ਮਲਾਉਂਗਾ ਜਿਹੜਾ ਪਿਛਲੀ ਸਦੀ ਦਾ ਸਭ ਤੋਂ ਵੱਡਾ ਬਾਬੇ ਨਾਨਕ ਦਾ ਪੈਰੋਕਾਰ ਹੋਇਆ ਇਸ ਉਂਗਲ ਚੱਕਣ ਵਾਲੇ ਖਾਤਰ ਕੱਲੀ ਉਂਗਲ ਦਾਬੀ ਦਿਓ ਅੱਜ ਤੇ ਇਹਦੀ ਕੀਤੀ ਜਾਣ ਲਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਹੁਣ ਜਿਹੜਾ ਉਂਗਲ ਚੱਕਣ ਵਾਲੇ ਤੇ ਥੋੜਾ ਚੱਕੀ ਖੜਾ ਸੀ ਉਹਦੇ ਹੱਥ 'ਚ ਥੋੜਾ ਵੀ ਇਸੇ ਨਹੀਂ ਫੜਾਇਆ ਕਿਉਂਕਿ ਕਹਿੰਦੇ ਪਲੱਸ 2 ਪਾਸ ਆ ਦੇ ਜੋ ਦबई ਜਾਣ ਜੋਗਾ ਹੋਇਆ ਜਾਂ ਪਲੱਸ 2 ਵੀ ਪਾਸ ਕੀਤੀ ਆ ਤਾਂ ਪਲੱਸ 2 ਵੀ ਪਾਸ ਇਸੇ ਦੇ ਕਰਕੇ ਕੀਤੀ ਆ ਤੇ ਜਿਹੜੀਆਂ ਤਾਕਤਾਂ ਇਹਦੇ ਬੁੱਤ ਨੂੰ ਪਣਾਉਣ ਵਾਲੀਆਂ ਪਿੱਛੇ ਕੰਮ ਕਰਦੀਆਂ ਨੇ ਉਹ ਇੱਕ ਗੱਲ ਜਰੂਰ ਸਮਝ ਲਓ ਵੀ ਤੁਸੀਂ ਬੁੱਤ ਪਣਾ ਕੇ ਨਾ ਕਿਤੇ ਇਹਦੀ ਸੋਚ ਨੂੰ ਖੜਾ ਨਾ ਕਰ ਬੈਠੇ ਹੋ ਬੁੱਤ ਭਾਂਦੇ ਭਾਂਦੇ ਤੇ ਜਿਹੜੇ ਅੱਜ ਸਾਰੇ ਕੀ ਇਹ ਸੜਕਾਂ ਦੇ ਉੱਤੇ ਵਿਰੋਧ ਕਰੀ ਜਾਂਦੇ ਆ ਕਿ ਜੀ ਸ਼ਹਿਰ ਬੰਦ ਕਰ ਦਿਓ ਉਹ ਮੈਂ ਕਹਣਾ ਪਹਿਲਾਂ ਤੁਸੀਂ ਕੀ ਐ ਇਸ ਨੂੰ ਪ੍ਰਚਾਰਤਾ ਲਓ ਤੇ ਇਹਦੀ ਕੀਤੇ ਨੂੰ ਲੋਕਾਂ ਦੇ ਵਿੱਚ ਵੈਸੇ ਹੀ ਦੱਸ ਦਿਓ ਅੱਜ ਇੱਕ ਮੌਕਾ ਆਇਆ ਅਗਲੇ ਨੇ ਬੁੱਤ ਭੰਨੇ ਆ ਤੁਸੀਂ ਸੋਚ ਨੂੰ ਖੜੀ ਕਰ ਲਓ ਤੇ ਉਸ ਸੋਚ ਦੇ ਮੂਰੇ ਖੜਨਾ ਕੋਈ ਨਹੀਂ ਕਹਿੰਦੇ 2012 ਚ ਇੱਕ ਸਰਵੇ ਕਰਾਇਆ ਗਿਆ ਸੀ ਸੀਐਨਐਨ ਆਈਬੀਐਨ ਤੇ ਹਿਸਟਰੀ ਟੀਵੀ 18 ਵੱਲੋਂ 2 ਕਰੋੜ ਲੋਕਾਂ ਦੇ ਸਰਵੇ ਹੋਇਆ ਸੀ ਤੇ ਪੁੱਛਿਆ ਸੀ ਤਾਂ ਗ੍ਰੇਟੈਸਟ ਇੰਡੀਅਨ ਕਿਹੜਾ ਤੁਸੀਂ ਕੀ ਲੱਗਦਾ ਤੁਹਾਨੂੰ ਪਿਛਲੇ ਸਾਰੇ ਦੌਰ ਦੇ ਵਿੱਚੋਂ ਤਾਂ 2 ਕਰੋੜ ਲੋਕਾਂ 'ਚੋਂ ਸਭ ਤੋਂ ਵੱਧ ਜੇ ਕਿਸੇ ਬੰਦੇ ਨੇ ਕੀਆ ਕਿਸੇ ਨੂੰ ਪਸੰਦ ਕੀਤਾ ਸੀ ਤਾਂ ਉਹ ਇਹੀ ਉਂਗਲ ਖੜੀ ਕਰਨ ਵਾਲਾ ਸ਼ਖਸ ਸੀ ਤੇ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਮੈਂ ਕਿਉਂ ਕਹਿਣਾ ਹਾਲਾਂਕਿ ਸਾਡੇ ਚੰਦਕ ਜਿਹੜੇ ਕੀ ਉਸ ਸਮੇਂ ਦੇ ਦੌਰ ਦੇ ਆਗੂ ਸੀ ਨਾ ਸਿੱਖ ਆਗੂ ਸੀ ਉਹਨਾਂ ਨੇ ਵੀ ਕਿਤੇ ਬਿੰਬਤਾ ਖੜੀ ਹੋਗੀ ਜੇ ਮੇਰੇ ਖਿਆਲ 'ਚ ਅੱਜ ਜੇ ਕਿਤੇ ਇਸ ਬੰਦੇ ਨੂੰ ਅਪਣਾ ਲਿਆ ਜਾਂਦਾ ਜੋ ਸਾਡੇ ਕੋਲੇ ਚੱਲ ਕੇ ਆਇਆ ਸੀ ਤਾਂ ਮੇਰੇ ਖਿਆਲ 'ਚ ਅੱਜ ਸਾਰੇ ਕੱਲੇ ਮੈਂ ਕਹਿੰਦਾ ਭਾਰਤ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਅੱਜ ਸਿੱਖ ਕਮਿਊਨਿਟੀ ਦਾ ਰਾਜ ਹੋਣਾ ਸੀ ਕਿਉਂਕਿ 6 ਕਰੋੜ ਲੋਕਾਂ ਨੇ ਇਹਦੇ ਬੰਦੇ ਦੇ ਨਾਲ ਖੜ ਕੇ ਧਰਮ ਪਰिवर्तन ਕੀਤਾ ਸੀ ਤੇ ਉਸ ਟਾਈਮ ਦੇ ਵਿੱਚ 6 ਕਰੋੜ ਬੰਦਾ ਸਿੱਖੇ ਨੂੰ ਅਪਣਾਉਣ ਨੂੰ ਤਿਆਰ ਸੀ ਇਹ ਬੰਦਾ ਅਪਣਾਉਣ ਨੂੰ ਤਿਆਰ ਸੀ ਪਰ ਇੱਕ ਗਾਂਧੀ ਵਰਗਿਆਂ ਦੇ ਮੈਂ ਕਿ ਬੇਈਮਾਨੀ ਕਰਕੇ ਤੇ ਕੁਝ ਸਾਡੇ ਚੰਦਕ ਜਿਹੜੇ ਕੀ ਆ ਉਸ ਸਮੇਂ ਦੌਰ ਦੇ ਆਗੂ ਸੀ ਉਹਨਾਂ ਦੀਆਂ ਨਲਾਈਕੀਆਂ ਕਰਕੇ ਇਹ ਬੰਦੇ ਨੇ ਬੇਸ਼ੱਕ ਪਿੱਛੇ हट ਗਿਆ ਸੀ ਪਰੇ ਬੰਦੇ ਨੇ ਇੱਕ ਟਾਈਮ ਤੇ ਕਿਹਾ ਸੀ ਕਿ ਸਭ ਤੋਂ ਚੰਗਾ ਧਰਮ ਜਿਹੜਾ ਸਿੱਖ ਆ ਮੈਂ ਇਹਨੂੰ ਕੀ ਆ ਫੋਲੋ ਕਰਨਾ ਇਹਨੂੰ ਅਪਣਾਉਣਾ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਇਹ ਬੰਦਾ ਕਿਵੇਂ ਸਾਫ਼ਤ ਹੁੰਦਾ ਕਿਉਂਕਿ ਬਾਬਾ ਨਾਨਕ ਜਿਵੇਂ ਤਕੜਿਆਂ ਨਾਲ ਮੱਥਾ ਲਾਉਂਦਾ ਸੀ ਤੇ ਜਰਵਾਣਿਆਂ ਨੂੰ ਮੂੰਹ ਤੇ ਕਹਿੰਦਾ ਸੀਗਾ ਜਾਬਰ ਇਹਨੇ ਵੀ ਆਪਦੇ ਦੌਰ ਦੇ ਜਰਵਾਣੇ ਜਿਹੜੇ ਕੀ ਆ ਮਨੁਸਮ੍ਰਿਤੀ ਨੂੰ ਚੱਕੀ ਫਿਰਦੇ ਸੀ ਨਾ ਮੂਹਰੇ ਲਾ ਕੇ ਤੇ ਮੈਜੋਰਟੀ ਲੋਕਾਂ ਨੂੰ ਸਾਡੇ ਸਮੇਤ ਸਾਰਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਸਾਰੇ ਲੋਕਾਂ ਦੇ ਹੱਕ ਦੇ ਵਿੱਚ ਕੀ ਇਹਨੇ ਆਵਾਜ਼ ਵੀ ਬੁਲੰਦ ਕੀਤੀ ਤੇ ਮਨੁਸਮ੍ਰਿਤੀ ਦੀਆਂ ਉਸ ਦੌਰ ਦੇ ਵਿੱਚ ਕਾਪੀਆਂ ਜ ਇਸ 23 ਦੰਬਰ 1927 ਨੂੰ ਮਨੂ ਸਮ੍ਰਿਤੀ ਦਾ ਦਹਨ ਕੀਤਾ ਸੀ ਜਿਸ ਨੇ ਕਿਹਾ ਦੱਬੇ ਕੁਚਲੇ ਲੋਕਾਂ ਨੂੰ ਹੋਰ ਖਤਮ ਦਬਾ ਕੇ ਬ੍ਰਾਹਮਣਵਾਦ ਨੂੰ ਪ੍ਰਮੋਟ ਕੀਤਾ ਸੀ ਤੇ ਅੱਜ ਬ੍ਰਾਹਮਣਵਾਦ ਦੇ ਏਜੰਡਿਆਂ ਦੇ ਉੱਤੇ ਸਿਆਸਤ ਕਰਨ ਵਾਲੀ ਜਿਹੜੀ ਇੱਕ ਪਾਰਟੀ ਹੈਗੀ ਆ ਉਸ ਪਾਰਟੀ ਦੀ ਜਿਹੇ ਸਭ ਤੋਂ ਵੱਡੀ ਸੱਟ ਮਾਰਦੀ ਆ ਤਾਂ ਇਸੇ ਬੰਦੇ ਦੀ ਆਈਡੋਲੋਜੀ ਮਾਰਦੀ ਆ ਅੱਜ ਬੇਸ਼ੱਕ ਇਹਨਾਂ ਦੇ ਨੇਤਾ ਜਾ ਕੇ ਕਹਿੰਦਾ ਕਿ ਆ ਕਨਾਂ ਮੈਂ ਯੁੱਧ ਦੇ ਦੇਸ਼ ਤੋਂ ਨਹੀਂ ਬੁੱਧ ਦੇ ਦੇਸ਼ ਤੋਂ ਆਇਆ ਤੇ ਇੱਥੇ ਬੁੱਧ ਨਾਲ ਯੁੱਧ ਲਾਈ ਬੈਠਾ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਕਿਉਂ ਕਹਿਣਾ ਕਿਉਂਕਿ ਬਾਬੇ ਨਾਨਕ ਨੇ ਸਾਡੇ ਨੇ ਸਾਨੂੰ ਕਿਹਾ ਕੀ ਸੀ ਕਹਿੰਦਾ ਨੀਚਾ ਅੰਦਰ ਨੀਚ ਜਾਤ ਨੀਚੀ ਹੋਤ ਨੀਚ ਨਾਨਕ ਤਿੰਨ ਕੇ ਸੰਗ ਸਾਥ ਵੱਡਿਆਂ ਸਿਓ ਕਿਉ ਰੀਸ ਤੇ ਬਾਬੇ ਨਾਨਕ ਨੇ ਕਿਹਾ ਸੀ ਕਿ ਜਿੱਥੇ ਨੀਚ ਸੰਭਾਲ ਲੈਣ ਤਿੱਥੇ ਨਦਰ ਤੇਰੀ ਬਖਸ਼ੀ ਸਾਡੇ ਬਾਬੇ ਨਾਨਕ ਨੇ ਕੀਆ ਲਤਾੜਿਆਂ ਦੀ ਬਾਹ ਫੜਨ ਵਾਸਤੇ ਕਿਹਾ ਸੀ ਓਏ ਤੇ ਉਹਨਾਂ ਲਤਾੜਿਆਂ ਦੀ ਬਾਹ ਫੜ ਕੇ ਉਹਨਾਂ ਨੂੰ ਠਾ ਕੇ ਖੜੇ ਕੇ ਬਰਾਬਰ ਲਿਆ ਕੇ ਅਸਲ ਬਾਬੇ ਨਾਨਕ ਦੇ ਪੈਰੋਕਾਰ ਅਸੀਂ ਨਹੀਂ ਇਹ ਸਾਬਤ ਹੋਇਆ ਤੇਰਾ ਸਭ ਤੋਂ ਵੱਡਾ ਸਲੋਗਨ ਕੀ ਸੀ ਬੀ ਐਜੂਕੇਟ ਬੀ ਆਰਗੇਨਾਈਜ਼ ਤੇ ਬੀ ਐਜੀਟੇਟ ਤੇ ਇਹ ਤਿੰਨੇ ਚੀਜ਼ਾਂ ਸਾਡਾ ਬਾਬਾ ਨਾਨਕ ਵੀ ਸਾਨੂੰ ਦੱਸ ਕੇ ਗਿਆ ਸਾਡੇ ਸਿੱਖ ਧਰਮ ਦੀ ਐਡਾਲੋਜੀ ਵੀ ਨਾ ਤਿੰਨਾਂ ਚੀਜ਼ਾਂ ਤੇ ਗਿਆ ਜੋਰ ਦਿੰਦੀ ਆ ਵਿਚਾਰੀਤਾ ਪਰਉਪਕਾਰੀ ਸਾਡਾ ਬਾਬਾ ਨਾਨਕ ਵੀ ਕਹਿੰਦੇ ਨੇ ਸ਼ਬਦ ਗੁਰੂ ਸਾਡਾ ਇਸੇ ਕਰਕੇ ਸਾਨੂੰ ਦਿੱਤਾ ਗਿਆ ਕਿਉਂਕਿ ਇਸ ਸ਼ਬਦ ਗੁਰੂ ਨੂੰ ਅਪਣਾਉਣ ਵਾਸਤੇ ਤੁਹਾਨੂੰ ਸਿੱਖਿਆਤ ਹੋਣਾ ਜ਼ਰੂਰੀ ਆ ਤੇ ਜੋ ਸਿੱਖ ਲੋਕ ਤੁਸੀਂ ਸ਼ਬਦ ਗੁਰੂ ਨੂੰ ਸਮਝੋਗੇ ਤਾਂ ਆਪਣੇ ਆਪ ਹੀ ਐਜੂਕੇਟ ਹੋ ਜਾਓਗੇ ਤੇ ਬੀਅੋਰ ਕੇ ਨਾਇਰ ਦੇ ਬਰਾਬਰ ਕੀ ਆ ਸਾਡੀ ਫਿਲਾਸਫੀ ਦੇ ਵਿੱਚ ਕਿਹਾ ਕੀ ਗਿਆ ਕਿ ਹੋ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲੇਵਲਾਈ ਕਿਸੇ ਦੁਬਧਾ ਚੋਂ ਨਿਕਲਣਾ ਤਾ 71 ਹੋ ਜੋ ਇਹੀ ਗੱਲ ਕੀ ਆ ਇਹਨੇ ਕਹੀ ਆ ਤੇ ਜਿਹੜੀ ਐਜੀਟੇਸ਼ਨ ਕਰਨ ਵਾਸਤੇ ਇਹਨਾਂ ਨੇ ਕਿਹਾ ਉਹਦੇ ਬਾਅਦ ਸਾਡੇ ਕੀ ਆ ਗੁਰੂ ਐਗਜ਼ੈਂਪਲ ਸੈੱਟ ਕਰਕੇ ਗਏ ਆ ਇੱਕ ਬੁੱਤ ਟਾ ਕੇ ਕੀ ਹੋਣਾ ਮੈਂ ਕਹਣਾ ਦੁਨੀਆ 'ਚ ਸਭ ਤੋਂ ਵੱਧ ਜਿਹੜੇ ਬੰਦੇ ਦੇ ਬੁੱਤ ਲੱਗੇ ਆ ਉਹ ਇਹੀ ਸਖਸ਼ ਆ ਤੇ ਆਉਣ ਵਾਲੇ 2026 ਦੇ ਵਿੱਚ ਨਾ ਸਭ ਤੋਂ ਵੱਡਾ ਬੁੱਤੇ ਦਾ ਕੀ ਆ ਭਾਰਤ ਦੇ ਵਿੱਚ ਸਥਾਪਿਤ ਹੋ ਜਾਣਾ ਸਟੈਚੂ ਆਫ ਇਕੁਐਲਟੀ 450 ਫੁੱਟ ਲੰਬਾ ਹੋਣਾ ਜਿਹੜਾ ਬੰਬੇ ਦੇ ਵਿੱਚ ਲੱਗਣਾ ਉਹ ਚੋ ਸਥਾਪਿਤ ਕਰਨਾ ਸਭ ਤੋਂ ਵੱਡਾ ਕੰਮ ਆ ਉਸ ਬੁੱਤ ਤੇ ਕੀ ਹੈ ਸੱਟ ਮਾਰਨ ਵਾਲੇ ਦੇ ਖਿਲਾਫ ਆ ਜਨ ਅੰਦੋਲਨ ਕਰ ਰਹੇ ਆ ਮੈਂ ਕਹਣਾ ਉਹ ਇਹਨਾਂ ਦੀ ਸੋਚ ਨੂੰ ਲੈ ਕੇ ਇੱਕ ਅੰਦੋਲਨ ਕਰਨ ਤਾਂ ਸਾਡਾ ਕੀ ਦਸ਼ਾ ਸੁਧਰਨੀ ਆ ਹੁਣੇ ਬਾਇ ਡਿਫਾਲਟ ਮੈਂ ਕਹਣਾ ਕਿ ਇਹ ਪੋਲੀਟੀਸ਼ੀਅਨ ਬਣੇ ਆ ਪਰ ਇਹਨਾਂ ਦੀ ਅਸਲ ਜਿਹੜੀ ਪ੍ਰਾਪਤੀ ਕੀ ਆ ਮੈਂ ਕਹਣਾ ਵੀ ਦੁਨੀਆ ਦਾ ਸਭ ਤੋਂ ਵੱਧ ਜਿਹੜਾ ਐਜੂਕੇਟ ਪਰਸਨ ਦੁਨੀਆ ਦੇ ਵਿੱਚ ਸਭ ਤੋਂ ਵੱਧ ਕੀ ਮੰਨਿਆ ਗਿਆ ਜਿਹੜਾ ਬੰਦਾ ਚਾਰ ਡਾਕਟੋਰੇਟ ਕਰਦਾ ਤੇ 32 ਦੇ ਕਰੀਬ ਉਹਨਾਂ ਕੋਲੇ ਕੀ ਆ ਡਿਗਰੀਆਂ ਸੀਗੀਆਂ ਤੇ ਕਿਸੇ ਇੱਕ ਫੀਲਡ ਵਾਸਤੇ ਨਹੀਂ ਸੀਗੀਆਂ ਉਹਨਾਂ ਕੋਲੇ ਉਹ ਐਜੂਕੇਸ਼ਨ ਦੇ ਵੀ ਮਾਹਰ ਸੀ ਪੋਲੀਟਿਕਸ ਦੇ ਵੀ ਮਾਹਰ ਸੀ ਇਕਨੋਮਿਕਸ ਦੇ ਲਾ ਦੇ ਵੀ ਮਹਾਰਸੀ ਇਸੇ ਕਰਕੇ ਮਜਬੂਰੀ ਬਣ ਗਈ ਸੀ ਭਾਰਤ ਦੇ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਚੇਅਰਮੈਨ ਬਣਾਉਣਾ ਡਰਾਫਟ ਕਮੇਟੀ ਦਾ ਉਸ ਤੋਂ ਬਿਨਾ ਦਲਿਤ ਦੇ ਨਾਲ-ਨਾਲ ਸੀ ਇਕੱਲੇ ਐਸਸੀ ਕਮਿਊਨਿਟੀ ਦੀ ਮੈਂ ਗੱਲ ਨਹੀਂ ਕਰਦਾ ਨਾਲ ਜੇ ਉਹ ਵੀ ਸੁਣੂ ਵੀ ਨਾਲ ਅਸੀਂ ਕਨਸਿਡਰ ਕਰੀਏ ਨਾ ਕਿਉਂਕਿ ਬਹੁਤ ਲੋਕ ਨਿੰਮਕ ਕੇ ਕਹਿ ਦਿੰਦੇ ਆ ਕਿ ਐਸਸੀ ਕਮਿਊਨਿਟੀ ਦੇ ਸੀਗੇ ਇਹਨਾਂ ਨੇ ਦਲਤਾਂ ਦੀ ਲੜਾਈ ਲੜੀ ਆ ਪਰ ਮੈਂ ਕਹਣਾ ਤੁਸੀਂ ਸੰਵਿਧਾਨ ਦੇ ਵਿੱਚ ਚੱਕ ਕੇ ਦੇਖੋਗੇ ਨਾ ਸੰਵਿਧਾਨ ਦਾ 15 ਦਾ 4 ਆਰਟੀਕਲ ਦਾ ਆਰਟੀਕਲ 16 ਦਾ 4 ਤੇ ਆਰਟੀਕਲ 340 ਜਿਹਦੇ ਵਿੱਚ OBC ਕੈਟਾਗਰੀ ਦੇ ਵਾਸਤੇ ਇੱਕ ਕਮਿਸ਼ਨ ਬਣਾਉਣ ਵਾਸਤੇ ਜਿਹੜੀਆਂ ਉਹ ਚੁਣਤਾਈਆਂ ਰਹਿੰਦੀਆਂ ਉਹਨਾਂ ਦੇ ਹੱਕਾਂ ਖਾਤਰ ਉਹ ਬਣਾਉਣ ਕੀ ਉਹਨਾਂ ਨੂੰ ਦੂਰ ਕਰਨ ਖਾਤਰ ਜਿਹੜਾ ਕਮਿਸ਼ਨ ਬਣਾਣਾ ਉਹ ਵੀ 340 ਦੇ ਵਿੱਚ ਆਰਟੀਕਲ ਦੇ ਵਿੱਚ ਪਵਾਉਣ ਖਾਤਰ ਇਹਨਾਂ ਨੇ ਕੀ ਉਹ ਤੋਂ ਸੰਵਿਧਾਨ ਕਮੇਟੀ ਨਾਲ ਗਿਆ ਅੱਧਾ ਲਾਇਆ ਸੀ ਅੱਜ ਸੰਵਿਧਾਨ ਦੀ ਸ਼ੁਰੂਆਤ ਜਿਹੜੀ ਹੁੰਦੀ ਆ ਉਹ ਸਾਡੇ ਤੋਂ ਹੁੰਦੀ ਆ ਉਹੀ ਦਾ ਪੀਪਲ ਅਸੀਂ ਇਹੀ ਕਹਿੰਦੇ ਆ ਨਾ ਐਚ ਵੀ ਕਾਮਤਾਰ ਗਿਆ ਨੇ ਜਦੋਂ ਕੀ ਇਹ ਸੰਵਿਧਾਨ ਕਾ ਕੇ ਉਹਦੀ ਸਭਾ ਦੀਆਂ ਮੀਟਿੰਗਾਂ ਚੱਲੀਆਂ ਸੀ ਨਾ ਤਾਂ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਕੀ ਆ ਪ੍ਰਮਾਤਮਾ ਦਾ ਨਾਮ ਪਾਓ ਜੀ ਪਰ ਉੱ ਜਿਹੜਾ ਮੈਂ ਕਿਹਾ ਕਿ ਤੇ VOTING ਹੋਣੀ ਚਾਹੀਦੀ ਆ ਤੇ VOTING ਜਿਹੜਾ ਕਰਵਾਉਣ ਦੀ ਤਜਵੀਜ਼ ਦਿੱਤੀ ਸੀ ਉਹ ਇਸ ਸੈਕਸ਼ਨ ਨੇ ਦਿੱਤੀ ਸੀ ਤੇ 41 68 ਦੇ ਡਿਫਰੈਂਸ ਦੇ ਨਾਲ ਜਿਹੜੀਆਂ 68 ਵੋਟਾਂ ਪਈਆਂ ਸੀ ਉਹ ਮਗੇ ਕਿਹਾ ਗਿਆ ਸੀ ਕਿ ਪਰਮਾਤਮਾ ਦੇ ਜਾਂ ਕਿਸੇ ਵੀ ਭਗਵਾਨ ਦੇ ਕਿਸੇ ਧਰਮ ਦੇ ਭਗਵਾਨ ਦੇ ਨਾਂ ਦੇ ਉੱਤੇ ਕੀ ਸਵਿਧਾਨ ਦੀ ਸ਼ੁਰੂਆਤ ਨਾ ਕੀਤੀ ਜਾਵੇ ਇਸੇ ਕਰਕੇ ਪ੍ਰਸਤਾਵਨਾ ਸ਼ੁਰੂ ਕਿੱਥੋਂ ਹੁੰਦੀ ਆ ਸਾਡੇ ਤੋਂ ਸ਼ੁਰੂ ਹੁੰਦੀ ਆ ਵਹੀ ਦਾ ਪੀਪਲ ਇਹਨੂੰ ਕੋਈ ਲੋੜ ਨਹੀਂ ਸੀ ਸਾਡੇ ਖਾਤਰ ਲੜਨ ਦੀ ਕਿਉਂਕਿ ਇੰਨੀਆਂ ਡਿਗਰੀਆਂ ਕਰਕੇ ਉਸ ਮੁਲਕ 'ਚ ਜਾ ਕੇ ਬਸ ਸਕਦਾ ਸੀ ਜਿੱਥੇ ਉਹਨੂੰ ਬਰਾਬਰ ਦੇ ਹੱਕ ਮਿਲਦੇ ਸੀ ਇਹਦੀ ਇੱਜ਼ਤ ਹੁੰਦੀ ਸੀ ਪਰ ਇੱਥੇ ਆ ਕੇ ਲੜਾਈ ਲੜਿਆ ਜਿੱਥੇ ਕੀ ਇਹਨੂੰ ਦਰਕਾਰਿਆ ਗਿਆ ਤੇ 1935 ਜਿਹਨਾਂ ਨੇ ਇੱਕ ਗੱਲ ਕਹਿ ਦਿੱਤੀ ਜੀ ਕਹਿੰਦੇ ਮੈਂ ਹਿੰਦੂ ਜੰਮਿਆ ਇਹ ਤੇ ਮੇਰਾ ਕੋਈ ਕਸੂਰ ਨਹੀਂ ਪਰ ਮੈਂ ਹਿੰਦੂ ਮਰਦਾ ਨਹੀਂ ਤੇ ਉਸ ਤੋਂ ਬਾਅਦ ਫਿਰ 1936 ਦੇ ਵਿੱਚ ਇਹਨਾਂ ਨੇ ਸਿੱਖ ਜਿੰਦ ਦੇ ਕੀਆ ਬਾਲਾ ਦਾ ਝਕਾ ਵੀ ਕੀਆ ਦਿਖਾਤਾ ਸੀ ਪਰ ਉਸ ਸਮੇਂ ਦੇ ਜਿਹੜੇ ਹੁਕਮਰਾਨ ਸੀਗੇ ਜਿਹੜੇ ਸਾਡੇ ਸਿੱਖੀ ਦੇ ਕਾਬਜ ਧੜਾ ਸੀ ਉਸ ਸਮੇਂ ਦਾ ਵੀ ਉਹ ਵੀ ਕੀਆ ਜਿਹੜੇ ਗਰੀਬ ਦਲਤ ਪਰਿਵਾਰ ਹੈਗੇ ਆ ਉਹਨਾਂ ਲੋਕਾਂ ਨੂੰ ਦੂਜੇ ਦਰਜੇ ਦੇ ਸਿੱਖ ਮੰਨਦਾ ਸੀ ਰਮਦਾਸ ਜੀ ਆਵਾਜ਼ ਵੀ ਸਿੱਕ ਅੱਜ ਵੀ ਸਾਡੇ ਸਮਾਜ ਦੇ ਵਿੱਚ ਮੈਂ ਕਿਹੜਾ ਗੁਰੂ ਘਰ ਇਹਨਾਂ ਦੇ ਨਾਂ ਤੇ ਉੱਤੇ ਕੀ ਆ ਅਲੱਗ-ਅਲੱਗ ਜਾਤਾਂ ਦੇ ਬਣੇ ਹੋਏ ਆ ਉਸ ਸਮੇਂ 'ਚ ਵੀ ਸੇਵੇ ਅਲੱਗ-ਅਲੱਗ ਸੀ ਅੱਜ ਵੀ ਅਲੱਗ-ਅਲੱਗ ਨੇ ਤਾਂ ਅਸੀਂ ਬਾਬੇ ਨਾਨਕ ਦੀ ਸੋਚ ਤੇ ਕਿੱਥੇ ਖੜੇ ਆ ਪਰ ਇਹ ਬੰਦਾ ਬਾਬੇ ਨਾਨਕ ਦੀ ਸੋਚ ਤੇ ਚੱਲਣ ਵਾਲਾ ਬੰਦਾ ਸੀ ਇਹ ਸਾਰੀਆਂ ਜਾਤਾਂ ਪਾਤਾਂ ਊਚ ਨੀਚ ਸਾਰੀ ਖਤਮ ਕਰਨਾ ਲੋਜਦਾ ਹੀ ਜਿਵੇਂ ਸਾਡਾ ਬਾਬਾ ਨਾਨਕ ਸਾਨੂੰ ਕਹਿੰਦਾ ਸੀ ਤੇ ਜਿਹੜਾ ਸੰਵਿਧਾਨ ਉਸ ਬੰਦੇ ਨੇ ਕੀ ਆ ਮੈਂ ਕਿਹੜਾ ਬੁੱਤ ਭੰਨਣ ਤੋਂ ਪਹਿਲਾਂ ਜਲਾਇਆ ਉਸ ਸੰਵਿਧਾਨ ਨੂੰ ਜਲਾਉਣ ਦੀ ਗੱਲ ਤਾਂ ਇਹਨਾਂ ਨੇ ਹੀ ਕਹ ਉਮ 53 ਦੇ ਸੈਸ਼ਨ 'ਚ ਬੋਲਿਆ ਸੀ ਇਹਨਾਂ ਨੇ ਇਸ ਬੰਦੇ ਨੇ ਇਹ ਗੱਲ ਕਹੀ ਸੀ ਕਿ ਸਮਾਜਿਕ ਕ੍ਰਾਂਤੀ ਵਾਸਤੇ ਸਿਆਸੀ ਜਿਹੜੀ ਪਾਵਰ ਆ ਉਹ ਆਉਣੀ ਜ਼ਰੂਰੀ ਆ ਤੇ ਸਾਡੇ ਧਰਮ ਦਾ ਆਧਾਰ ਕੀ ਆ ਮੀਰੀ ਤੇ ਪੀਰੀ ਜਿਹੜੀ ਇਸੇ ਗੱਲ ਦੀ ਪ੍ਰੋੜਤਾ ਕਰਦੀ ਆ ਹੁਣ ਜਿਹੜੇ ਦੇ ਨਾਂ ਤੇ ਕੱਲਾ ਰੌਲਾ ਪਾਉਂਦੇ ਹੋ ਨਾ ਉਹ ਕੁਝ ਗੱਲਾਂ ਇਹਦੀਆਂ ਸੁਣਿਓ ਸਮਝਿਓ ਇਹਨਾਂ ਨੇ ਕਿਹਾ ਕੀ ਸੀ ਕਿ ਮੇਰੇ ਜਾਣ ਤੋਂ ਬਾਅਦ ਇਹਨਾਂ ਸਮਝੋ ਕਿ ਮੈਂ ਮਰ ਗਿਆ ਕਹਿੰਦੇ ਜਿੰਨਾ ਚਿਰ ਸੰਵਿਧਾਨ ਜਿਉਂਦਾ ਕਹਿੰਦੇ ਮੈਂ ਜਿੰਦਾ ਤੇ ਸੰਵਿਧਾਨ ਜਿਉਂਦਾ ਰੱਖ ਲਿਓ ਤੇ ਅੱਜ ਧਰਮ ਦੀ ਰਾਜਨੀਤੀ ਵਾਲੇ ਸਭ ਤੋਂ ਵੱਡੀ ਛੱਟ ਕੀ ਆ ਇਹਦੀ ਸੋਚ ਤੇ ਹੀ ਮਾਰਨਾ ਚਾਹੁੰ ਸਵਿਧਾਨ ਦੇ ਵਿੱਚ ਉਹ ਚੀਜ਼ਾਂ ਖਤਮ ਕਰਨੀਆਂ ਚਾਹੁੰਦੇ ਆ ਤੇ ਦੂਜੀ ਜਿਹੜੀ ਉਹਦੀ ਕੋਟ ਸਭ ਤੋਂ ਮਸ਼ਹੂਰ ਹੈਗੀ ਆ ਕੀ ਕਹਿੰਦੇ ਆ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਆ ਜਿਹੜਾ ਪਿਉ ਆ ਉਹ ਦਹਾੜੂ ਆ ਓਏ ਪੜ ਵੀ ਲਿਆ ਕਰੋ ਕੱਲਾ ਫੇਸਬੁੱਕ ਤੇ ਥੋੜਾ ਮੋਟਾ ਜਾਣ ਕੇ ਨਾ ਕੱਲੇ ਕਮੈਂਟ ਨਾ ਕਰਨ ਲੱਗ ਜਾਇਆ ਕਰੋ ਬੜੇ ਅੱਜ ਬੋਲੀ ਜਾਂਦੇ ਆ ਕਹਿੰਦੇ ਜੀ ਬੁੱਤ ਟਾਤਾ ਫਿਰ ਕੀ ਹੋਗਾ ਸਾਡੇ ਦਰਬਾਰ ਸਾਹਿਬ ਮੂਰੇ ਲੱਗਿਆ ਸੀ ਮੈਂ ਕਹਿੰਦਾ ਸਾਡੇ ਗੁਰੂ ਦੀ ਸੋਚ ਦਾ ਸਭ ਤੋਂ ਵੱਡਾ ਧਾਰਨੀ ਬੰਦਾ ਸੀ ਇਹ ਇਸੇ ਕਰਕੇ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋ ਕਰਕੇ ਨਾ ਮੈਂ ਇਹਨੂੰ ਤੇ ਦੱਬੇ ਵਰਗਾਂ ਨੂੰ ਕੀ ਆ ਇਸ ਬੰਦੇ ਨੇ ਕੀ ਕਹ ਆਉਂਦੀ ਸੋਚ ਚੋਂ ਕੀ ਆ ਪਹਿਲਾਂ ਖਤਮ ਕਰੋ ਉਹਨਾਂ ਲੋਕਾਂ ਦੇ ਪ੍ਰਭਾਵ ਨੂੰ ਤੇ ਇਹਨਾਂ ਨੇ ਕਿਹਾ ਕਿ ਆਹ ਕਹਿੰਦਾ ਵੀ ਮੇਰੀ ਜੈਜੇ ਕਰਨ ਨਾਲੋਂ ਨਾ ਮੇਰੇ ਦੱਸੇ ਵੀ ਰਸਤੇ ਤੇ ਹੀ ਚੱਲ ਪੋ ਤੇ ਇਹ ਬੰਦਾ ਕੀ ਕਹਿੰਦਾ ਵੀ ਬੁੱਧੀ ਦਾ ਵਿਕਾਸ ਬੰਦੇ ਦਾ ਸਭ ਤੋਂ ਵੱਡਾ ਮਕਸਦ ਹੋਣਾ ਚਾਹੀਦਾ ਕਿਉਂਕਿ ਅੱਜ ਜਿਹੜੀਆਂ ਲੜਾਈਆਂ ਨੇ ਉਹ ਜੰਗ ਦੇ ਮੈਦਾਨਾਂ 'ਚ ਨਹੀਂ ਜਿੱਤੀਆਂ ਜਾਂਦੀਆਂ ਜੰਗ ਦੇ ਮੈਦਾਨਾਂ 'ਚ ਲੜਾਂਗਾਂ ਲੜੀਆਂ ਜਾਂਦੀਆਂ ਜਿੱਤੀਆਂ ਤਾਂ ਟੇਬਲ ਟਾਕ ਤੇ ਆ ਕੇ ਜਾਂਦੀਆਂ ਨੇ ਜਿੱਥੇ ਨੇਗੋਸ਼ੀਏਸ਼ਨ ਹੁੰਦੀ ਆ ਉੱਥੇ ਅਸੀਂ ਹਰਦੇ ਆ ਤੇ ਬૌਧਿਕ ਅੰਗਲੀ ਕਰਕੇ ਸਿੱਕ ਹਰੇਕ ਟੇਬਲ ਟਾਕ ਦੇ ਵਿੱਚ ਅੱਜ ਤੱਕ ਹਾਰੇ ਆ ਇਸੇ ਕਰਕੇ ਬੰਦੇ ਨੇ ਕਿਹਾ ਜੀ ਕਹਿੰਦਾ ਵੀ ਜੇ ਤੁਸੀਂ ਉਹਨਾਂ ਇੱਕ ਭਾਰਤ ਚਾਹੁੰਦੇ ਹੋ ਤਰੱਕੀ ਚਾਹੁੰਦੇ ਹੋ ਤਾਂ ਧਰਮਾਂ ਨੂੰ ਸਾਰਿਆਂ ਨੂੰ ਇੱਕ ਹੋਣਾ ਪਊ ਕਿਉਂਕਿ ਸਾਰੇ ਧਰਮ ਗੱਲ ਤਾਂ ਇੱਕੋ ਹੀ ਕਰਦੇ ਆ ਯਾਰ ਗੀਤਾ ਵੀ ਸ਼ੂਦਰ ਕਿਹਨਾਂ ਨੂੰ ਕਹਿੰਦੀ ਆ ਕਹਿੰਦੇ ਜਿਹੜੇ ਕੀ ਆ ਲੋਕਾਂ ਦੀ ਖਾਤਰ ਕੀ ਆ ਕੰਮ ਕਰਦੇ ਆ ਠੀਕ ਆ ਕ੍ਰਿਸ਼ਨ ਨੇ ਵੀ ਉਸੇ ਨੂੰ ਕੀ ਸ਼ੂਦਰ ਕਿਹਾ ਤੇ ਜਿਹੜਾ ਸ਼ੂਦਰ ਕੀ ਆ ਭਲਾਈ ਦਾ ਕੰਮ ਕਰਦਾ ਉਹ ਬ੍ਰਾਹਮਣ ਤੋਂ ਵੀ ਉੱਤੇ ਆ ਇਹ ਗੀਤਾ ਦੇ ਵਿੱਚ ਲਿਖਿਆ ਹੋਇਆ ਤੇ ਸਭ ਤੋਂ ਵੱਡਾ ਜਿਹੜੀ ਵੀ ਸਾਡੀ ਕੋਈ ਮਾਪੇਣ ਸੁਣਦੀ ਆ ਮੈਂ ਕਹਿੰਦਾ ਜੇ ਅੱਜ ਉਹ ਬਰਾਬਰਤਾ ਦਾ ਹੱਕ ਉਹਨਾਂ ਕੋਲੇ ਹੈਗਾ ਤਾਂ ਇਸੇ ਬੰਦੇ ਦੀ ਦੇਣ ਆ ਇਸੇ ਕਰਕੇ ਕੀ ਇਹਨਾਂ ਬੰਦੇ ਨੇ ਕੀ ਕਿਹਾ ਸੀ ਕਹਿੰਦਾ ਮੈਂ ਕਿਸੇ ਸਮਾਜ ਦੀ ਤਰੱਕੀ ਦਾ ਮਾਪਦੰਡ ਉਥੋਂ ਦੀਆਂ ਔਰਤਾਂ ਦੀ ਹਾਲਤ ਨੂੰ ਮੰਨਦਾ ਅੱਜ ਦੇਖ ਲਓ ਚੈੱਕ ਕਰਕੇ ਜਿਹੜੇ ਮੁਲਕਾਂ ਦੇ ਵਿੱਚ ਕੀ ਆ ਡਿਵੈਲਪਡ ਮੁਲਕ ਜਿਹੜੇ ਅਸੀਂ ਕਹਿ ਦਿੰਦੇ ਆ ਯੂਰਪ ਦੇ ਲਾ ਲਓ ਅਮਰੀਕਾ ਲਾ ਲਓ ਉੱਥੇ ਔਰਤਾਂ ਦੀ ਹਾਲਤ ਚੰਗੀ ਹੋ ਤੇ ਜਿਹੜੇ ਮੁਲਕ ਕੀ ਆ ਮਾੜੇ ਹਾਲਾਤਾਂ ਦੇ ਵਿੱਚ ਨੇ ਉੱਥੇ ਔਰਤਾਂ ਦੀ ਹਾਲਤ ਕੀ ਆ ਦੁਰਦਸ਼ਾ ਬਹੁਤ ਮਾੜੀ ਆ ਮੋਟੀ ਜੀ ਐਗਜ਼ਾਮਪਲ ਆਪਾਂ ਕੀ ਅਰਬਨ ਕੰਟਰੀਜ਼ ਦੀ ਲੈ ਲਓ ਅਫਗਾਨਿਸਤਾਨ ਦੇ ਵਿੱਚ ਔਰਤਾਂ ਦੇ ਹਾਲਾਤ ਦੇਖ ਲਓ ਕੀ ਆ ਤੇ ਉਹ ਮੁਲਕਾਂ 'ਚ ਕਿੱਥੇ ਆ ਇਹ ਆਪਾਂ ਸਾਰੇ ਜਾਣਦੇ ਆ ਇਸ ਕਰਕੇ ਔਰਤਾਂ ਦੀ ਹਾਲਤ ਦਾ ਮਾਪਦੰਡ ਸਭ ਤੋਂ ਵੱਡਾ ਤੇ ਸਾਡੇ ਗੁਰੂਆਂ ਨੇ ਸਭ ਤੋਂ ਵੱਧ ਬੜਾਇਆ ਵੀ ਕੀ ਆ ਔਰਤ ਜਾਤ ਨੂੰ ਆ ਤੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇ ਤੁਸੀਂ ਮੌਤ ਨੂੰ ਰੱਖਦੇ ਹੋ ਯਾਦ ਨਾ ਤਾਂ ਤੁਸੀਂ ਕੰਮ ਚੰਗਾ ਹੀ ਕਰੋਗੇ ਇਹੀ ਸਾਡੀ ਗੁਰਬਾਣੀ ਨੇ ਸਿਖਾਇਆ ਕਿ ਮੌਤ ਹਮੇਸ਼ਾ ਦਿਮਾਗ 'ਚ ਰੱਖੋ ਤਾਂ ਤੁਸੀਂ ਗਲਤ ਕੰਮ ਨਹੀਂ ਕਰੋਗੇ ਤੇ ਇਹਨਾਂ ਨੇ ਇਹ ਵੀ ਕਿਹਾ ਸੀ ਕਿ ਚੰਗਾ ਦਿਖਣ ਦੇ ਲਈ ਨਹੀਂ ਚੰਗਾ ਬਣਨ ਦੇ ਲਈ ਜਿਉਂમો ਯਾਰ ਹੁਣ ਧਰਮ ਦੀ ਗੱਲ ਕਰ ਲਈ ਤੇ ਇਹਨਾਂ ਨੇ ਕਿਹਾ ਸੀ ਮੈਂ ਐਸੇ ਧਰਮ ਨੂੰ ਮੰਨਦਾ ਜਿਹੜਾ ਸੁਤੰਤਰਤਾ ਸਮਾਨਤਾ ਤੇ ਭਾਈਚਾਰੇ ਨੂੰ ਕੀ ਆ ਫਲਾਉਂਦਾ ਲੋਕਾਂ ਦੇ ਵਿੱਚ ਤੇ ਸਭ ਤੋਂ ਵੱਧ ਮੈਂ ਕਹਣਾ ਸਾਡਾ ਧਰਮ ਕੀ ਐਸੇ ਚੀਜ਼ ਦੀ ਪ੍ਰੋੜਤਾ ਕਰਦਾ ਤੇ ਇਹਨਾਂ ਨੇ ਇਹ ਵੀ ਕਹਿ ਦਿੱ ਕਿ ਨਾ ਜਿਹੜਾ ਧਰਮ ਜਨਮ ਦੇ ਨਾਲ ਕਿਸੇ ਨੂੰ ਕੀ ਆ ਉੱਤਮ ਤੇ ਜਨਮ ਦੇ ਨਾਲ ਲੈਣ ਦੇ ਨਾਲ ਹੀ ਕਿਸੇ ਨੂੰ ਨੀਚ ਸਾਫਤ ਕਰਦਾ ਨਾ ਉਹ ਧਰਮ ਕੀ ਆ ਲੋਕਾਂ ਦੇ ਵਿੱਚ ਗੁਲਾਮੀ ਕਾਇਮ ਕਰਨ ਦਾ ਛੜਯੰਤਰ ਆ ਇਸੇ ਕਰਕੇ ਇਹਨਾਂ ਨੇ ਕਿਹਾ ਸੀ ਕਿ ਧਰਮ ਆ ਜਿਹੜਾ ਉਹ ਮਨੁੱਖ ਲਈ ਆ ਨਾ ਕਿ ਮਨੁੱਖ ਧਰਮ ਲਈ ਆ ਯਾਰ ਧਰਮ ਨੂੰ ਨਹੀਂ ਹਾਲਾਂਕਿ ਆਪਣੇ ਪ੍ਰਭੂ ਸੁਤਾ ਕਾਇਮ ਕਰਨ ਵਾਸਤੇ ਧਰਮ ਦਾ ਸਹਾਰਾ ਲੈ ਕੇ ਧਰਮ ਦੇ ਨਾਂ ਦੇ ਉੱਤੇ ਬੰਦਿਆਂ ਨੂੰ ਮਰਵਾਇਆ ਜਾ ਰਿਹਾ ਸਾਡੇ ਮੁਲਕ ਦੇ ਵਿੱਚ ਤੇ ਗੁਲਾਮੀ ਇੱਕ ਐਸਾ ਹਥਿਆਰ ਆਏ ਇਸ ਬੰਦੇ ਨੇ ਕਿਹਾ ਸੀ ਕਿ ਜਿਹਨੂੰ ਇਹਦੀ ਹੱਤ ਪੈ ਜਾਂਦੀ ਹੈ ਨਾ ਉਹ ਆਪਣੀ ਤਾਕਤ ਹੀ ਭੁੱਲ ਜਾਂਦਾ ਇਸੇ ਕਰਕੇ ਸਾਡੇ ਗੁਰੂ ਸਾਹਿਬ ਕਹਿੰਦੇ ਆ ਬਲ ਹੋਆ ਬੰਦਨ ਛੁਟੇ ਸਭ ਕੁਝ ਹੋਤ ਪਾਏ ਕਹੋ ਨਾਨਕ ਸਭ ਕਿਛ ਤੁਮਰੇ ਹਾਥ ਮੇ ਤੂੰ ਹੀ ਹੋਤ ਸਹਾਈ ਆਦੀ ਤਾਕਤ ਨੂੰ ਪਛਾਣੋ ਯਾਰ ਇੱਕ ਇਹਨਾਂ ਨੇ ਬੜੀ ਇੰਪੋਰਟੈਂਟ ਗੱਲ ਕਹੀ ਸੀ ਕਹਿੰਦੇ ਸਮਾਜ ਦੇ ਵਿੱਚ ਲੋਕਾਂ ਨੂੰ ਪੜਨੇ ਇਹ ਸਮੱਸਿਆ ਨਹੀਂ ਹੈਗੀ ਜਿਹੜੇ ਪੜੇ ਲਿਖੇ ਲੋਕ ਆ ਉਹ ਗਲਤ ਚੀਜ਼ਾਂ ਨੂੰ ਸ ਆਪ ਦੀ ਬੁੱਧੀ ਦੀ ਜਿਹੜੀ ਵਰਤੋਂ ਕਰਦੇ ਆ ਨਾ ਇਹ ਸਭ ਤੋਂ ਕੀ ਆ ਗਲਤ ਚੀਜ਼ ਆ ਇਹ ਚੀਜ਼ ਸਮਾਜ ਲਈ ਸਭ ਤੋਂ ਵੱਧ ਖਤਰਨਾਕ ਆ ਤੇ ਬੜੀ ਇੰਪੋਰਟੈਂਟ ਇਹਨਾਂ ਨੇ ਗੱਲ ਕਹੀ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਪਰ ਕਈ ਵਾਰ ਕੀ ਆ ਕੱਲਿਆਂ ਨੂੰ ਵੀ ਚੱਲਣਾ ਪੈਂਦਾ ਤੇ ਉੱਥੇ ਡਰਿਆ ਨਾ ਕਰੋ ਕਿਉਂਕਿ ਸਮੱਸਿਆ ਸ਼ਮਸ਼ਾਨ ਸਿਖਰ ਤੇ ਸਿੰਘਾਸ਼ਨ ਦੇ ਉੱਤੇ ਕੱਲਿਆਂ ਨੂੰ ਬੈਠਣਾ ਪੈਂਦਾ ਕਹਿੰਦੇ ਐਸਾ ਸਮਾਂ ਜ਼ਰੂਰ ਆ ਸਕਦਾ ਵੀ ਜਦੋਂ ਅਨਿਆਂ ਨੂੰ ਰੋਕ ਨਾ ਸਕਦੇ ਹੋਈਏ ਭਾਵੇਂ ਸਮਰਾਥ ਹੋਈਏ ਅਸੀਂ ਕੁਝ ਕਰ ਨਾ ਸਕਦੇ ਹੋਈਏ ਅਨਿਆਂ ਦੇ ਖਿਲਾਫ ਪਰ ਇਹੋ ਜਿਹਾ ਸਮਾਂ ਕਦੇ ਵੀ ਨਹੀਂ ਕਹਿੰਦੇ ਆ ਸਕਦਾ ਵੀ ਅਸੀਂ ਬੋਲ ਵੀ ਨਾ ਸਕਦੇ ਹੋਈਏ ਯਾਰ ਮਤਲਬ ਕਿ ਅਸੀਂ ਵਿਰੋਧ ਕਰਨ ਦੇ ਵਿੱਚ ਵੀ ਕਿ ਨਾਕਾਮ ਹੋਈਏ ਅੱਜ ਅਸੀਂ ਇਹ ਸੋਚ ਕੇ ਤੁਰਨਤਨਕਾਰੀ ਹੋਏ ਖੜੇ ਆ ਕਿ ਬਦਲਾਅ ਹੋਣਾ ਨਹੀਂ ਜਦੋਂ ਕਲਮ ਜਰਵਾਣਿਆਂ ਕੋਲ ਸੀ ਨਾ ਅਗਲਾ ਨੇ ਮਨੁੱਖ ਸਮਰਿਤੀ ਲਿਖੀ ਸੀ ਦਬਾਉਣ ਵਾਸਤੇ ਪਰ ਜਦੋਂ ਕਲਮੇ ਸਾਕਸ਼ ਦੇ ਕੋਲੇ ਆਈ ਤਾਂ ਇਹਨਾਂ ਨੇ ਸਾਰਿਆਂ ਨੂੰ ਬਰਾਬਰ ਖੜੇ ਹੋਣ ਵਾਸਤੇ ਸਵਿਧਾਨ ਦੇ ਵਿੱਚ ਕੀ ਇਹ ਜਿਹੇ ਆਰਟੀਕਲ ਪਾਏ ਜਿਹਦੇ ਨਾਲ ਅੱਜ ਅਸੀਂ ਸਿਰ ਚੱਕਣ ਜੋਗੇ ਆ ਕਿਹੜਾ ਵਰਗ ਆ ਜਿਹਦੀ ਕੀ ਆ ਇਹ ਸਾਕਸ਼ ਕੀ ਆ ਲੜਾਈ ਨਹੀਂ ਲੜਿਆ ਪਰ ਇਹਨਾਂ ਨੂੰ ਕੱਲਾ ਕੀਆ ਦਲਤਾਂ ਦਾ ਲੀਡਰ ਹੀ ਸਾਬਤ ਕਰਤਾ ਇਹ ਸਖਸ਼ ਉਸ ਦੌਰ ਦੇ ਵਿੱਚੋਂ ਨਿਕਲ ਕੇ ਲੜਾਈ ਲੜਿਆ ਸੀ ਜਦੋਂ ਕਿ ਆ ਪਾਣੀ ਪੀਣ ਤੇ ਵੀ ਅਗਲਾ ਆਪ ਨੂੰ ਪਿੱਟਿਆ ਮਹਿਸੂਸ ਕਰਦਾ ਸੀ ਇਹਨਾਂ ਤੋਂ ਘਿਰਨਾ ਕਰਦਾ ਸੀ ਤੇ ਇਲਾਜ ਵੀ ਹੱਥ ਲਾ ਕੇ ਨਹੀਂ ਡਾਕਟਰ ਕਰਦੇ ਸੀ ਦੂਰ ਤੋਂ ਕਰਦੇ ਸੀ ਤੇ ਪ੍ਰਸ਼ਾਵਾਂ ਵੀ ਪੈਣ ਤੋਂ ਚੱਲਦੇ ਸੀ ਇਸੇ ਕਰਕੇ ਸਕੂਲ ਦੇ ਬਲੈਕਬੋਰਡ ਤੇ ਜਦੋਂ ਸਵਾਲ ਇਹਨਾਂ ਨੇ ਕੋਈ ਹੱਲ ਕੀਤਾ ਸੀ ਨਾ ਤਾਂ ਕੋਲੇ ਤੇ ਟਿਫਨ ਵੀ ਲੋਕੀ ਆ ਜਵਾਗ ਚੱਕ ਕੇ ਲੈ ਗਏ ਸੀ ਵੀ ਉਹਦਾ ਪ੍ਰਸ਼ਾਵ ਸਾਡੇ ਟਿਫਨਾ ਤੇ ਨਾ ਪੈ ਜੇ ਤੇ ਕੋਈ ਵਾਲ ਕੱਟਣ ਨੂੰ ਵੀ ਤਿਆਰ ਨਹੀਂ ਸੀ ਭਾਵੇਂ ਪਸ਼ੂਆਂ ਦੇ ਬਾ ਜਿਹੜੇ ਵਾਲ ਕੱਟਦੇ ਸੀ ਉਹ ਵੀ ਕੀ ਹੈ ਇਹਨਾਂ ਦੇ ਵਾਲ ਕੱਟਣ ਨੂੰ ਤਿਆਰ ਨਹੀਂ ਸੀ ਪਰ ਇਹ ਜੇ ਹਾਲਾਤਾਂ ਨਾਲ ਲੜ ਕੇ ਨਿਕਲ ਕੇ ਸਾਡੇ ਗੁਰੂ ਦੇ ਆਸੇ ਦੇ ਮੁਤਾਬਕ ਇਹ ਬੰਦਾ ਇੱਕ ਲੜਾਈ ਲੜਿਆ ਤਾਂ ਦੱਸੋ ਇਹ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਸਾਫ਼ਤ ਹੁੰਦਾ ਕਿ ਨਹੀਂ ਹੁੰਦਾ ਜੇ ਹੁੰਦਾ ਮੰਨਦੇ ਹੋ ਤਾਂ ਫਿਰ ਇਸ ਪੋਸਟ ਨੂੰ ਸ਼ੇਅਰ ਕਰਿਓ ਤੇ ਦੀ ਕੀਤੀ ਨੂੰ ਅੱਗੇ ਫਲਾਇਓ ਜ਼ਰੂਰ ਧੰਨਵਾਦ